ਜਦੋਂ ਆਪਾਂ ਆਏ ਹਾਂ ਉਧਰ ਪਾਣੀ ਘੱਟ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ ਗਿਆ ਮਿੰਟ 'ਚ ਪਰਾਂ ਨੂੰ।
ਜਿਹੜੇ ਅਸੀਂ ਦੋ ਤਿੰਨਾਂ ਦਰਿਆਵਾਂ ਦੀ ਮਾਰ ਵਾਲੇ ਆ ਭਾਈ, ਸਾਨੂੰ ਤਾਂ ਜਿਵੇਂ ਤੁਸੀਂ ਪਹਿਲੇ ਦਿਨ ਪੁੱਛਦੇ ਹੋ ਵੀ ਸਭਰਾ ਕਿਵੇਂ ਆ, ਕਿੱਦਾਂ ਇੱਥੇ ਤੁਹਾਡੇ ਚੱਲਦੀ ਢਾਹ ਕਿੱਦਾਂ ਦੀ ਆ, ਤੇ ਤੁਹਾਨੂੰ ਪਹਿਲੇ ਦਿਨ ਕਹਿੰਦੇ ਹਾਂ ਵੀ ਸਾਡਾ ਜਿਹੜਾ ਐਪੀਸੋਡ ਵਾ ਨਾ, ਇਹ ਸਾਰੇ ਪੰਜਾਬ 'ਚ ਜਦੋਂ ਖਤਮ ਹੋਇਆ ਤੇ ਘੱਟ ਤੋਂ ਘੱਟ ਪੱਚੀ ਦਿਨ ਫੇਰ ਚੱਲੂ। ਹੁਣ ਮੇਰਾ ਹਾਲ ਵੀ ਸਾਰੇ ਪੰਜਾਬ 'ਚੋਂ ਰਾਹਤ ਮਿਲੀ ਨੂੰ ਅੱਜ ਲਗਭਗ ਦਸ ਦਿਨ ਹੋ ਗਏ ਆ ਤਕਰੀਬਨ। ਰਾਵੀ ਦਾ ਹੋਵੇ, ਬਿਆਸ ਦਾ ਹੋਵੇ, ਸਤਲੁਜ ਦਾ ਹੋਵੇ, ਪਾਣੀ ਪਿੱਛੇ ਹਟ ਗਿਆ। ਪਰ ਸਭਰਾ ਅੱਜ ਵੀ ਹੁਣ ਅੱਜ ਚੌਦਾਂ ਤਰੀਕ ਆ ਤੇ ਸ਼ਾਮ ਦਾ ਸਮਾਂ ਮੇਰਾ ਹੁਣ ਸੱਤ ਦੇ ਲਾਗੇ ਮੈਨੇ ਸਮਾਂ ਵਾ, ਤੇ ਆ ਸੱਜਰੇ ਹੀ ਜਿਹੜੇ ਕਰੇਟ ਥੱਲੇ ਸੁੱਟ ਕੇ ਵਿੱਚ ਲੈ ਗਿਆ ਨਾ ਢਾਹ ਦੇ ਨਾਲ, ਕਿਉਂਕਿ ਪਾਣੀ ਲਹਿ ਰਿਹਾ ਵਾ। ਇਹ ਘੱਟ ਤੋਂ ਘੱਟ ਮੇਰਾ ਹਾਲ ਵੀ ਜਿਹੜਾ ਇੱਕ ਕਰੇਟ ਵਾ ਉੱਤੇ ਬੰਨ ਬੰਨ ਕੇ ਤੇ ਚਾਲੀ ਫੁੱਟ ਤੋਂ ਵੱਧ ਉਚਾਈ ਕੰਧ ਕੀਤੀ ਸੀ। ਚਾਲੀ ਫੁੱਟ ਤੋਂ ਵੱਧ ਜਿਹੜੀ ਉਹ ਥੱਲੇ ਵਿੱਚ ਲੈ ਗਿਆ ਤੇ ਲੰਬਾਈ ਇੱਥੋਂ ਤਕਰੀਬਨ ਹੋਊਗੀ ਸੱਤਰ ਫੁੱਟ ਦੇ ਕਰੀਬ, ਉਹ ਉੱਥੋਂ ਤੱਕ। ਇਹ ਸੱਤਰ ਫੁੱਟ ਦੀ ਲੰਬਾਈ ਨੂੰ ਫੇਰ ਇਹਦੀ ਭਰਪਾਈ ਕਰਨ ਵਾਸਤੇ ਸਥਾਨਕ ਸੰਗਤਾਂ ਵੀ ਆਈਆਂ, ਦੂਰੋਂ ਨੇੜਿਓਂ ਵੀ ਆ ਰਹੇ ਆ ਔਰ ਮਹਾਂਪੁਰਸ਼ ਵੀ ਉਸੇ ਵੇਲੇ ਹਾਜ਼ਰ ਹੋ ਗਏ ਆ। ਸਾਰੀਆਂ ਸੰਪਰਦਾਵਾਂ ਜਿਹੜੀਆਂ ਉਹ ਸੇਵਾ ਦੇ ਵਿੱਚ ਲਗਾਤਾਰ। ਹਾਂਜੀ ਪ੍ਰਭ ਸਿਮਰਨ ਜੀ, ਢਾਹ ਬਾਈ ਫੇਰ ਲੱਗ ਗਈ ਆ ਤੇ ਤੁਹਾਡੇ ਰਾਹੀਂ ਇਹ ਸਾਰੀ ਗੱਲ ਦੂਰ ਤੱਕ ਜਾਣੀ ਆ। ਆ ਆਪਾਂ ਅਪੀਲ ਇਹ ਕਰਨੀ ਆ ਵੀ ਜਿਵੇਂ ਸੰਗਤ ਨੇ ਤਕਰੀਬਨ ਪਿਛਲੀ ਚੌਦਾਂ ਤਰੀਕ ਤੋਂ, ਅੱਜ ਇੱਕ ਮਹੀਨੇ ਦਾ ਹੋ ਗਿਆ ਸਮਾਂ, ਚੌਦਾਂ ਤਰੀਕ ਤੋਂ ਪੂਰੇ ਪੰਜਾਬ ਨੇ ਬਾਂਹ ਫੜੀ ਆ ਸਭਰਾ ਬੰਨ੍ਹ ਦੀ, ਹਰੀਕੇ ਹੱਡ ਵਰਕਸ ਤੋਂ ਲੈ ਕੇ ਮਤਲਬ ਜਿਹੜਾ ਕਰੇਟ ਬੰਨ੍ਹਣ ਵਾਲੇ ਵੀਰ ਆ, ਸਰੀਆ ਲੈ ਕੇ ਆਉਣ ਵਾਲੇ ਵੀਰ ਵਾ, ਮਹਿਕਮੇ ਦੇ ਵੀਰ ਵਾ, ਉਹਨਾਂ ਵੀ ਰਾਤ ਦਿਨ ਭਗਤੀ ਕੀਤੀ ਆ ਤੇ ਸੰਪਰਦਾਵਾਂ ਵੀ ਭਗਤੀ ਕਰ ਰਹੀਆਂ, ਸਥਾਨਕ ਸੰਗਤਾਂ ਵੀ ਭਗਤੀ ਕਰ ਰਹੀਆਂ। ਹਾਂਜੀ ਹਰਿੰਦਰ ਗਿੱਲ ਜੀ, ਹਾਂਜੀ ਹਰਪਿੰਦਰ ਜੀ, ਕਾਹਲੋਂ ਸਾਹਿਬ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਪੀਲ ਇਹ ਕਰਨੀ ਆ ਵੀ ਜੇ ਕਿਤੇ ਅਜੇ ਮਤਲਬ ਤੋੜੇ ਤਾੜੇ ਭਰੇ ਕਿਤੇ ਪਏ ਆ ਤੇ ਉਹਨਾਂ ਤੋੜਿਆਂ ਨੂੰ ਸਵੇਰੇ ਸ਼ਾਮ ਨੂੰ ਜਦੋਂ ਤੁਹਾਡਾ ਟਾਈਮ ਲੱਗੇ ਭਰੇ ਹੋਏ ਤੋੜੇ ਸਭਰਾ ਬੰਨ੍ਹ ਦੇ ਉੱਤੇ ਪਹੁੰਚਾਓ, ਕਿਉਂਕਿ ਸਭਰਾ ਬੰਨ੍ਹ ਤੋਂ ਘੁੱਲੇ ਵਾਲਾ ਜਿਹੜਾ ਵਾ ਉਹ ਢਾਹ ਲੱਗੀ ਨੂੰ ਅੱਜ ਤਕਰੀਬਨ ਤਕਰੀਬਨ ਬਾਰਾਂ ਤੇਰਾਂ ਦਿਨ ਹੋ ਗਏ ਆ। ਪਹਿਲਾਂ ਸਭਰਾ ਨੂੰ ਸਾਹਮਣੀ ਸੀ, ਫੇਰ ਘੜੂਮੀ ਲੱਗ ਗਈ, ਉਸ ਤੋਂ ਬਾਅਦ ਸਤਨਾਮ ਸਿੰਘ ਜੀ ਆਹ ਜਿਹੜੀ ਢਾਹ ਵਾ ਇਹ ਹੁਣ ਘੁੱਲੇ ਵਾਲੇ ਤੇ ਲੱਗੀ ਆ ਤੇ ਤਕਰੀਬਨ ਇਹ ਇੱਥੋਂ ਐਂ ਕਹਿ ਲਈਏ ਵੀ ਢਾਈ ਤਿੰਨ ਕਿੱਲੇ ਦੇ ਵਿੱਚ ਢਾਹ ਵਾ ਇਹ। ਆ ਸੱਤਰ ਅੱਸੀ ਫੁੱਟ ਜਿਹੜੇ ਮਤਲਬ ਕਰੇਟ ਆ ਡਬਲ ਡਬਲ ਲੱਗੇ ਸੀ, ਉਹ ਸਾਰੇ ਫਿਰ ਥੱਲੇ ਸੁੱਟ ਲਿਆ। ਹਾਂਜੀ ਇਹ ਸੁੱਟ ਲਿਆ ਤੇ ਇਹਨਾਂ ਦੀ ਮਤਲਬ ਕਰੇਟਾਂ ਦੀ ਫਿਰ ਮੁਰੰਮਤ ਕਰਨੀ ਪੈਣੀ ਆ, ਫਿਰ ਤੋਂ ਕੰਧ ਕਰਨੀ ਪੈਣੀ ਆ, ਕਿਉਂਕਿ ਜਿਹੜਾ ਰੋਡ ਵਾ ਉਹ ਇੱਥੋਂ ਆ ਤੁਹਾਨੂੰ ਵੇਖ ਰਹੇ ਹੋਗੇ ਵੀ ਇੱਟਾਂ ਦਿਸਣ ਲੱਗ ਪਈਆਂ ਜਿੱਥੇ ਹੁਣ ਢਾਹ ਲਾਈ ਨੇ। ਉਹ ਜਿੱਥੇ ਪਰੇ ਸਿੰਘ ਬੈਠੇ ਆ, ਜਿੱਥੇ ਕਰੇਟ ਬਣ ਰਿਹਾ, ਉੱਥੋਂ ਅੱਧੋਂ ਵੱਧ ਸੜਕ ਜਿਹੜੀ ਵਿੱਚ ਲੈ ਗਿਆ ਸੀ। ਸੋ ਇਹਨੂੰ ਲਗਾਤਾਰ ਅਜੇ ਘੱਟ ਤੋਂ ਘੱਟ ਜਿੰਨੀ ਦੇਰ ਤੱਕ ਆਹ ਸਮੁੰਦਰ ਜਿਹੜਾ ਠਾਠਾ ਮਾਰਦਾ ਦਿਖਦਾ ਵਾ, ਇਹ ਆਪਣੇ ਅਸਲ ਟਿਕਾਣੇ ਤੇ ਨਹੀਂ ਜਾਂਦਾ, ਜਾਂ ਜਿੰਨੀ ਦੇਰ ਤੱਕ ਭਾਖੜਾ ਡੈਮ ਜਿਹੜਾ ਪਾਣੀ ਵਾਲਾ ਬੰਬ ਜੇ ਸਾਡੇ ਸਿਰ ਤੇ ਮੰਡਰਾਉਣ ਡਿਆ, ਉਹਦੇ ਚੋਂ ਪਾਣੀ ਦਾ ਪੱਧਰ ਨੀਵਾਂ ਨਹੀਂ ਜਾਂਦਾ, ਉਨੀ ਦੇਰ ਤੱਕ ਸਤਲੁਜ ਦਾ ਜਿਹੜਾ ਕੰਢਾ ਵਾ, ਜਿਵੇਂ ਚੱਕ ਬਾਹਮਣੀਆਂ ਢਾਹ ਲੱਗੀ ਆ, ਬੱਸੀਆਂ ਢਾਹ ਲੱਗੀ ਆ, ਵੱਡੀਆਂ ਚੱਕੀਆਂ ਢਾਹ ਲੱਗੀ ਆ। ਸੋ ਇੱਥੇ ਵੀ ਲਗਾਤਾਰ ਬਲਜਿੰਦਰ ਸਿੰਘ ਜੱਜ ਸਾਹਿਬ, ਇੱਥੇ ਵੀ ਜਿਹੜੀ ਉਹ ਢਾਹ ਲੱਗੀ ਹੋਈ ਆ, ਲਗਾਤਾਰ ਜਾਰੀ ਆ। ਔਰ ਸਾਨੂੰ ਐਵੇਂ ਲੱਗਦਾ ਵੀ ਇਹ ਕਈ ਦਿਨ ਜੇ ਹੋਰ ਚੱਲੂ। ਬਹੁਤ ਸੰਗਤਾਂ ਨੇ ਸੇਵਾ ਕੀਤੀ, ਹੋਰ ਬਹੁਤ ਸੇਵਾ ਲੈਣੀ ਆ। ਸੋ ਇੱਥੇ ਜਿੰਨੇ ਤੋੜੇ ਭਰੇ ਜਿੱਥੇ ਵੀ ਕਿਤੇ ਹੈਗੇ ਆ, ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਤਾਂ ਜੋ ਆਪਾਂ ਇਹਨੂੰ ਮਤਲਬ ਇਸ ਐਪੀਸੋਡ ਦੇ ਵਿੱਚੋਂ ਨਿਕਲ ਸਕੀਏ, ਜਿਹੜਾ ਐਰਕੀ ਹੜ੍ਹਾਂ ਦਾ ਪ੍ਰਕੋਪ ਰਿਹਾ ਵਾ, ਜਿੱਥੇ ਬਿਆਸ ਮੈਨੇਜਮੈਂਟ ਬੋਰਡ ਬੁਰੀ ਤਰ੍ਹਾਂ ਫੇਲ ਹੋਇਆ ਵਾ। ਜਦੋਂ ਪਾਣੀ ਛੱਡਣਾ ਚਾਹੀਦਾ ਸੀਗਾ ਉਦੋਂ ਪਾਣੀ ਛੱਡਿਆ ਨਹੀਂ, ਤੇ ਜਦੋਂ ਡੈਮਾਂ ਦੇ ਵਿੱਚ ਆਮਦ ਦੋ ਲੱਖ ਕਿਊਸਕ, ਇੱਕ ਲੱਖ ਕਿਊਸਕ ਦੀ ਹੋ ਗਈ ਤੇ ਅੱਗੇ ਦਸ ਦਸ ਹਜ਼ਾਰ ਛੱਡਦੇ ਰਹੇ ਆ, ਉਹ ਚੀਜ਼ ਨੇ ਜਿਹੜਾ ਨੁਕਸਾਨ ਕੀਤਾ ਵਾ। ਹੁਣ ਜਦੋਂ ਡੈਮ ਨੱਕੋ ਨੱਕ ਭਰ ਗਏ ਆ ਤੇ ਸਾਨੂੰ ਐਉਂ ਲੱਗਦਾ ਵੀ ਪੰਜਾਬ ਵਾਲਿਆਂ ਦੇ ਸਿਰ ਤੇ ਇਹ ਤਿੰਨ ਪਾਣੀ ਵਾਲੇ ਬੰਬ ਬੰਨ੍ਹ ਕੇ ਰੱਖਿਆ ਵੀ ਜਦੋਂ ਮਰਜ਼ੀ ਇਹਨਾਂ ਨੂੰ ਡੋਬ ਦਿਆਂਗੇ, ਰੋੜ ਦਿਆਂਗੇ, ਅਸਲੀ ਮੁੱਦਿਆਂ ਤੋਂ ਇਹਨਾਂ ਦਾ ਧਿਆਨ ਭਟਕਾ ਦਿਆਂਗੇ। ਸਾਨੂੰ ਤਾਂ ਕਈ ਵਾਰ ਇਹ ਵੀ ਕਹਿੰਦੇ ਆ, ਪੱਤਰਕਾਰ ਵੀ ਸਵਾਲ ਕਰਦੇ ਆ, ਲੋਕ ਵੀ ਪੁੱਛਦੇ ਆ ਵੀ ਕਿਤੇ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਪੰਜਾਬ ਦੇ ਸਾਰੇ ਯੋਧਿਆਂ ਲੜ ਕੇ, ਕਿਤੇ ਉਹਦੀ ਕਿੜਤ ਨਹੀਂ ਕੱਢ ਰਹੀ। ਸਾਨੂੰ ਸਦਾ ਹੀ ਮਤਲਬ ਜਿਹੜਾ ਵਾ ਇਹ ਗੱਲਾਂ ਰਹਿੰਦੀਆਂ ਵਾ ਵੀ ਸਟੇਟ ਵੀ ਸਾਡੇ ਨਾਲ ਖੜੋਤੀ ਨਜ਼ਰ ਆਵੇ, ਕੇਂਦਰ ਵੀ ਖੜੋਤਾ ਨਜ਼ਰ ਆਵੇ, ਤਾਂ ਜੋ ਪੰਜਾਬ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ। ਕਿਉਂਕਿ ਪੰਜਾਬ ਨੇ ਮਤਲਬ ਗੁਰਵਿੰਦਰ ਸਿੰਘ ਜੀ, ਪੰਜਾਬ ਨੇ ਕਿਸੇ ਵੀ ਮਤਲਬ ਤਲ ਤੇ ਕਦੀ ਵੀ ਦੇਸ਼ ਨੂੰ ਪਿੱਠ ਨਹੀਂ ਦਿੱਤੀ, ਭਾਵੇਂ ਉਹ ਸੁਰੱਖਿਆ ਦੀ ਗੱਲ ਹੋਵੇ, ਆਪਣੇ ਆਪ ਤੇ ਸਾਰਾ ਕੁਝ ਚੱਲਿਆ, ਭਾਵੇਂ ਉਹ ਅੰਨ ਦੀ ਨਿਰਭਰਤਾ ਹੋਵੇ, ਭਾਵੇਂ ਕਿਸੇ ਸਥਿਤੀ ਨਾਲ ਜੂਝਣਾ ਹੋਵੇ, ਭਾਵੇਂ ਕਿਸੇ ਦੇਸ਼ ਦੇ ਕੋਨੇ ਦੇ ਵਿੱਚ ਜਾਂ ਦੁਨੀਆ ਦੇ ਕੋਨੇ ਵਿੱਚ ਕੋਈ ਆਪਦਾ ਆਵੇ, ਕੋਈ ਵਿਪਤਾ ਆਵੇ, ਭਾਵੇਂ ਸੁਨਾਮੀ, ਭੁਚਾਲ, ਹੜ੍ਹ ਹੋਣ, ਪੰਜਾਬ ਹਮੇਸ਼ਾ ਹੀ ਮੋਹਰੀ ਰੋਲ ਜਿਹੜਾ ਅਦਾ ਕੀਤਾ ਵਾ। ਪਰ ਇਹਨਾਂ ਨੂੰ ਮੋਹਰੀ ਰੋਲ ਅਦਾ ਕਰਨ ਵਾਲਿਆਂ ਨੂੰ ਜਿਹੜਾ ਇੰਨਾ ਮਤਲਬ ਪਿੱਠ ਦੇਣੀ, ਇਹ ਅਸੀਂ ਆਸ ਵੀ ਨਹੀਂ ਰੱਖਦੇ। ਹਾਂਜੀ, ਆ ਲੱਗੇ ਆ ਫੇਰ ਯੋਧੇ। ਚਲੋ ਵੀ ਜ਼ੋਰ ਲਾ ਦਿਓ ਹੁਣ ਸਾਰੇ ਜਣੇ, ਬੱਲੀਆਂ ਨੂੰ ਹੱਥ ਪਾਓ, ਬੱਲੀਆਂ ਨੂੰ ਹੱਥ ਪਾਓ, ਓਏ ਤਕੜੇ ਹੋ ਜਾਓ। ਜੁਰਤਾਂ ਤੁਹਾਡੀਆਂ ਬੜੀਆਂ ਲੱਗੀਆਂ, ਬੜੇ ਦਿਨਾਂ ਦੇ ਥੱਕੇ ਜੀ।
ਸ਼ਾਬਾਸ਼ ਏ ਵੀ ਸ਼ਾਬਾਸ਼ ਏ ਯੋਧਿਓ, ਸ਼ਾਬਾਸ਼ ਏ, ਸ਼ਾਬਾਸ਼ ਏ। ਤੁਹਾਡੀ ਤਪੱਸਿਆ ਜਿਹੜੀ ਉਹ ਮੁੜਦੀ ਨਜ਼ਰ ਆ ਰਹੀ ਆ। ਹਾਂ, ਡਬਲ ਲਾਇਆ ਹੈ ਵੀ ਅੱਠ ਫੁੱਟ ਉੱਚਾ ਤੇ ਇੰਨੀ ਥੱਲੇ ਢਾਹ ਵਾ। ਹੁਣ ਥੋੜਾ ਥੋੜਾ ਉਹ ਦੀਦਾ ਵਾ, ਹੁਣ ਦਿਸਣ ਲੱਗਾ ਥੋੜਾ ਜਿਹਾ, ਅਜੇ ਪੂਰੇ ਤਾਂ ਨਹੀਂ ਆਏ। ਇਹਦਾ ਮਤਲਬ ਵੀ ਅੱਠ ਫੁੱਟ ਦੇ ਕਰੀਬ ਆ ਸਾਹਮਣੇ ਪਾਣੀ ਡੂੰਘਾ ਅਜੇ ਵੀ ਹੈ। ਤੇ ਜਿਹੜਾ ਉਹ ਸਾਹਮਣੇ ਵਗ ਰਿਹਾ ਵਾ, ਜਿਹੜੀਆਂ ਛੱਲਾਂ ਵੱਜ ਰਹੀਆਂ ਵਾ, ਉਹ ਤਾਂ ਵੀ ਬਹੁਤ ਗਹਿਰੀਆਂ ਵਾ। ਸੋ ਉਹ ਸਾਹਮਣੇ ਜਿਹੜਾ ਵਾ ਮਰੜਾ ਜਿਹੜਾ ਪੂਰਾ ਤੁਹਾਨੂੰ ਢੱਠਾ ਨਜ਼ਰ ਆ ਰਿਹਾ ਵਾ, ਤੇ ਆਹ ਸਾਰਾ ਸਮੁੰਦਰ ਵਗਦਾ ਜਾ ਰਿਹਾ ਵਾ ਪਾਕਿਸਤਾਨ ਦੀ ਤਰਫ। ਇਧਰੋਂ ਜਿਹੜਾ ਹਿੱਸਾ ਵਾ ਇਹ ਮਤਲਬ ਹਰੀਕੇ ਵਾਲਾ ਵਾ। ਸੋ ਜਿਨ੍ਹਾਂ ਕੋਲੇ ਵੱਧ ਤੋਂ ਵੱਧ ਤੋੜੇ ਭਰੇ ਹੈਗੇ ਆ, ਉਹ ਜ਼ਰੂਰ ਪਹੁੰਚਾਉਣ ਦੀ ਖੇਚਲ ਕਰਿਓ। ਤੇ ਇਸ ਤੋਂ ਬਾਅਦ ਜਿਹੜਾ ਭਿਆਨਕ ਮੰਜ਼ਰ ਆ ਦਰਿਆ ਦੇ ਅੰਦਰ ਦੀ ਖਰਚ ਹੋਣਗੇ ਤੇ ਫਿਰ ਜਾ ਕੇ ਕਿਤੇ ਜ਼ਮੀਨਾਂ ਮਾੜੀਆਂ ਮੋਟ ਪੈਰ ਲੱਗਣਗੇ। ਪਰ ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਵਾ, ਇਹਨਾਂ ਨੂੰ ਸਾਰਾ ਸਿਆਲ ਜਿਹੜਾ ਬਹੁਤ ਮੁਸ਼ਕਲ ਨਾਲ ਲੰਘਣਾ ਵਾ, ਕਿਉਂਕਿ ਸਿਰ ਤੇ ਆਈ ਰੋਜੀ, ਸਿਰ ਤੇ ਆਈ ਫਸਲ ਜਿਹੜੀ ਐ ਕਿ ਤੋੜਿਆਂ 'ਚ ਪੈਣ ਵਾਲਾ ਝੋਨਾ ਸੀ ਹੁਣ ਦੋ ਚੌਂ ਦਿਨਾਂ ਦੇ ਵਿੱਚ ਕੁਝ ਥਾਵਾਂ ਤੇ ਤਾਂ ਪੱਕਾ ਵੀ ਸੀ, ਜਿਵੇਂ
ਨਹੀਂ ਜੁੜਵੇਂ ਸੁੱਟਾਂਗੇ ਆ ਹੀ ਨਾ ਰੋਕ ਇੱਥੇ ਇੱਥੇ ਕਿਤੇ ਬਸ।
ਗੁਰਵੇਲ ਉਹ ਉੱਥੇ ਨਾ ਦੁਬਾਰਾ ਮਾਰ ਦੇ।
ਇਹ ਬਾਬਾ ਜੀ ਉਹ ਕਹਿੰਦੇ ਪਹਿਲੋਂ ਇਹਦਾ ਕਵਰ ਕਰ ਲਈਏ ਇੰਨਾ ਕੁ ਜਗ੍ਹਾ, ਤੇ ਮੁੜ ਕੇ ਉਹ ਕਹਿੰਦੇ ਫੇਰ ਉੱਤੇ ਉਹਦੇ ਸੁੱਟ ਦਾਂਗੇ।
ਚਲੋ ਠੀਕ ਵਾ। ਅੱਛਾ, ਤੇਰਾ ਇਰਾਦਾ ਵੀ ਇੱਥੇ ਇੱਥੇ ਇੱਕ ਵਾਰ ਬੱਲੀਆਂ ਲਾ ਕੇ ਆਹ ਸੁੱਟੀਏ?
ਹਾਂ, ਕਵਰ ਕਰ ਦਈਏ
ਇਹਦੋਂ ਅੱਗੇ। ਹਾਂਜੀ ਹਾਂਜੀ, ਨਵਪ੍ਰੀਤ ਔਲਖ ਜੀ, ਸੁਖਦੇਵ ਸਿੰਘ ਨੰਬਰਦਾਰ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਆ ਜਿਹੜੀ ਆ ਇਹ ਲੜਾਈ ਲੜੀ ਜਾ ਰਹੀ ਆ। ਇਹ ਵੀ ਇੱਕ ਹਿਸਾਬ ਨਾਲ ਸਿਸਟਮ ਦੇ ਨਾਲ ਲੜਾਈ ਆ, ਕਿਉਂਕਿ ਪਿਛਲੇ ਤੇਈ ਵਾਲੇ ਹੜ੍ਹਾਂ ਤੋਂ ਬਾਅਦ ਤਕਰੀਬਨ ਵੀਹ ਮਹੀਨੇ ਦੇ ਕਰੀਬ ਮੌਜੂਦਾ ਸਰਕਾਰ ਨੂੰ ਵੀ ਸਮਾਂ ਮਿਲਿਆ। ਪਿਛਲੀਆਂ ਸਰਕਾਰਾਂ ਕੋਲੇ ਬਹੁਤ ਸਮਾਂ ਸੀ, ਇਹਨੂੰ ਨਹੀਂ ਸੰਭਾਲਿਆ। ਸੋ ਇਹਨਾਂ ਦਾ ਦਰਿਆਵਾਂ ਦਾ ਪੰਜਾਬ ਦੇ ਵਿੱਚ ਜੋ ਜਾਪਦਾ ਵਾ ਧਰਾਤਲ ਮੁਤਾਬਕ, ਹਾਂਜੀ ਸੰਧੂ ਜੱਟ ਜੀ, ਜੋ ਧਰਾਤਲ ਮੁਤਾਬਕ ਜਾਪਦਾ ਵਾ ਵੀ ਜਿੰਨਾ ਚਿਰ ਇਸ ਦਰਿਆ ਦਾ ਸਾਹਮਣੇ ਜੋ ਵਗ ਰਿਹਾ ਤੇ ਬਾਕੀ ਰਾਵੀ ਆ, ਬਿਆਸ ਆ, ਸਤਲੁਜ ਆ, ਘੱਗਰ ਵਾ, ਜਿੰਨੇ ਦਰਿਆ ਵਗਦੇ ਇਹਨਾਂ ਦਾ ਨਹਿਰੀਕਰਨ ਨਾ ਕੀਤਾ ਉਨੀ ਦੇਰ ਤੱਕ ਛੁਟਕਾਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਸੋ ਲਗਾਤਾਰ ਆ ਤੋੜੇ ਭਰ ਭਰ ਕੇ ਯੋਧੇ ਲਿਆ ਰਹੇ ਆ। ਮਤਲਬ ਸੰਗਤ ਐਵੇਂ ਆਖੀਏ ਵੀ ਜਿਵੇਂ ਉਹ ਕੰਨ ਜਿਹਾ ਪੈ ਜਾਂਦਾ ਨਾ ਕਿਸੇ ਨੂੰ ਵੀ ਇਹ ਕੰਮ ਭਾਈ ਕਰਨਾ ਹੀ ਕਰਨਾ। ਹਾਂ ਹਰਵਿੰਦਰ ਹੈਪੀ ਜੀ, ਇਹ ਕੰਨ ਪੈ ਗਿਆ ਵਾ। ਜਦੋਂ ਮਾੜੀ ਜੀ ਇੱਥੋਂ ਆਵਾਜ਼ ਜਾਂਦੀ ਆ, ਮੈਂ ਕਹਿੰਦਾ ਵੀ ਐ ਆ ਜਿਵੇਂ ਅੱਗੇ ਤਿਆਰ ਹੁੰਦੇ ਤੇ ਇੱਕ ਹੋਰ ਹੈਰਾਨਗੀ ਆ। ਪੰਜਾਬ ਨੂੰ ਬੜਾ ਭੰਡਿਆ ਗਿਆ ਜੀ, ਇਹ ਨਸ਼ਾ ਕਰਦਾ ਜੀ, ਇਹ ਮਾਰਿਆ ਗਿਆ ਜੀ, ਲੁੱਟਿਆ ਗਿਆ ਜੀ। ਨਾ, ਅਸਲ ਦੇ ਵਿੱਚ ਇਹ ਆ ਵੀ ਇੱਥੇ ਪਤਾ ਲੱਗਦਾ ਵਾ ਜਵਾਨੀ ਪੰਜਾਬ ਦੀ ਕਿਵੇਂ ਸ਼ੂਕਾਂ ਪਾਉਂਦੀ ਆ। ਹਰੀ ਸਿੰਘ ਜੀ, ਅੱਜ ਵੀ ਜਵਾਨੀ ਪੰਜਾਬ ਦੀ ਜਿਹੜੀ ਆ, ਜਿਹੜੇ ਮੁੰਡੇ ਪੜ੍ਹਦੇ ਆ, ਜਿਹੜੇ ਮੁੰਡੇ ਕੋਈ ਆਪਣਾ ਵਾਹੀ ਜੋਤੀ ਦਾ ਮਾੜਾ ਮੋਟਾ ਕੰਮ ਕਰਦੇ ਆ, ਉਹਨਾਂ ਸਾਰਿਆਂ ਨੇ ਦਸ ਦਸ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਘੰਟੇ ਲਗਾਤਾਰ ਇੱਥੇ ਮਿਹਨਤਾਂ ਕੀਤੀਆਂ ਵਾ। ਔਰ ਇੱਥੇ ਜੇ ਕਹਿ ਲਈਏ ਤੇ ਸੰਪਰਦਾਵਾਂ ਦੀ ਜਿਹੜੀ ਤਪੱਸਿਆ ਵਾ, ਮਹਾਂਪੁਰਸ਼ਾਂ ਦੀ ਤਪੱਸਿਆ, ਰਾਤ ਦਿਨ ਇੱਥੇ ਜਿਹੜੇ ਭੱਜੇ ਫਿਰਦੇ ਆ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਸਾਡੀ ਇੱਥੇ ਬਾਬਾ ਬੁੱਢਾ ਸਾਹਿਬ ਲੰਗਰ ਕਮੇਟੀ ਆ, ਉਹਨਾਂ ਨੇ ਬੜੀਆਂ ਸੇਵਾਵਾਂ, ਤੇ ਜਿੰਨੇ ਸਾਡੇ ਸਥਾਨਕ ਨੌਜਵਾਨ ਆ, ਭਾਵੇਂ ਕੋਈ ਦੁਕਾਨਦਾਰ ਵਾ, ਕੋਈ ਐਸਸੀ ਭਾਈਚਾਰੇ ਚੋਂ, ਬੀਸੀ ਭਾਈਚਾਰੇ ਚੋਂ, ਮਤਲਬ ਕਿਸੇ ਨੇ ਵੀ ਕੋਈ ਘੱਟ ਨਹੀਂ ਛੱਡੀ। ਭਲਵਾਨ, ਡਾਕਟਰ, ਮਾਸਟਰ ਸਾਰੇ ਜਿਹੜੇ ਆ, ਉਹ ਤਰਸੇਮ ਸਿੰਘ ਜੀ ਇੱਥੇ ਸੇਵਾਵਾਂ ਗੁਰਜੰਟ ਭੁੱਲਰ ਜੀ ਕਰ ਰਹੇ ਆ। ਸੋ ਤੁਹਾਡੀਆਂ ਸਾਰੀਆਂ ਦੀਆਂ ਸੇਵਾਵਾਂ ਔਰ ਪੂਰੇ ਪੰਜਾਬ ਦੇ ਹਰੇਕ ਕੋਨੇ 'ਚੋਂ ਇੱਥੇ ਮਿੱਟੀ ਆਈ ਆ, ਹਰੇਕ ਕੋਨੇ 'ਚੋਂ ਤੋੜੇ ਆਈ ਆ, ਹਰੇਕ ਕੋਨੇ ਦੇ ਵਿੱਚੋਂ ਇੱਥੇ ਸੇਵਾਵਾਂ ਨੂੰ ਹੱਥ ਲੱਗੇ ਆ। ਸਾਰਿਆਂ ਦੇ ਤੁਹਾਡਾ ਦਾ ਇੱਥੇ ਸਹਿਯੋਗ ਪਿਆ ਵਾ। ਸੋ ਪਤਾ ਨਹੀਂ ਕਿੱਥੋਂ ਕਿੱਥੋਂ ਮਿੱਟੀ ਆਈ ਆ। ਅਸੀਂ ਸਾਰੇ ਪੰਜਾਬ ਦੇ ਨੌਜਵਾਨਾਂ ਦੇ, ਸਾਰੀਆਂ ਸੰਸਥਾਵਾਂ ਦੇ, ਸਾਰੇ ਹੀ ਡਾਕਟਰ, ਮਾਸਟਰ, ਵਕੀਲ ਭਾਈਚਾਰਾ, ਸਾਡੀਆਂ ਆਂਗਣਵਾੜੀ ਭੈਣਾਂ, ਸਾਡੇ ਇੱਥੇ ਦਵਾਈਆਂ ਦੇ ਕੈਂਪ ਲਾਉਣ ਵਾਲੇ, ਸਾਰਿਆਂ ਦੇ ਸਦਾ ਹੀ ਰਿਣੀ ਰਵਾਂਗੇ, ਜਿਨ੍ਹਾਂ ਨੇ ਇਸ ਸਾਈਡ ਦੇ ਉੱਤੇ ਆ ਇਹ ਚਾਲੀ ਪੰਤਾਲੀ ਹਜ਼ਾਰ ਏਕੜ ਜ਼ਮੀਨ ਜੀ, ਔਰ ਇਹ ਖਿਲਰੇ ਘਰ ਜਿਹੜੇ ਡੇਰਿਆਂ ਦੇ ਰੂਪ ਤੇ ਬੈਕਾਂ ਦੇ ਰੂਪ ਦੇ ਵਿੱਚ ਆ, ਇਹ ਹਜ਼ਾਰ ਤੋਂ ਉੱਪਰ ਵਾ ਤੇ ਵੀਹਾਂ ਦੇ ਕਰੀਬ ਪਿੰਡ ਵਾ, ਵੀਹਾਂ ਦੇ ਕਰੀਬ ਪਿੰਡ ਵਾ, ਜਿਹੜਿਆਂ ਪਿੰਡਾਂ ਨੂੰ ਬਚਾਉਣ ਵਾਸਤੇ, ਫਸਲ ਨੂੰ ਬਚਾਉਣ ਵਾਸਤੇ, ਘਰਾਂ ਨੂੰ ਬਚਾਉਣ ਵਾਸਤੇ ਪੂਰੇ ਪੰਜਾਬ ਨੇ ਸਹਿਯੋਗ ਦਿੱਤਾ। ਜਗਦੀਪ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਬਚਾਅ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਦਰਿਆ ਦੇ ਵਿੱਚ ਜਿਹੜੀ ਕੁਝ ਜ਼ਮੀਨ ਢਹਿ ਗਈ ਤੇ ਕੋਈ ਤੇ ਰੇਤਾ ਪੈ ਗਈ, ਉਹਨੂੰ ਸਾਰੀ ਨੂੰ ਆਬਾਦ ਕਰਾਉਣ ਵਾਸਤੇ ਤੁਹਾਡੇ ਫੇਰ ਵੱਡੇ ਸਹਿਯੋਗਾਂ ਦੀ ਲੋੜ ਜੇ। ਸੋ ਤੁਸੀਂ ਬਹੁਤ ਸੇਵਾਵਾਂ ਕੀਤੀਆਂ, ਅੱਗੇ ਵੀ ਤੁਸੀਂ ਕਰਨੀਆਂ। ਐਸ ਢਾਹ ਦੇ ਉੱਤੇ ਫੇਰ ਅੱਜ ਉਹਦੇ ਕਾਬੂ ਪਾ ਲੈਣ ਲੱਗੇ ਆ। ਬੜੀ ਇਹਨਾਂ ਨੇ ਮਿਹਨਤ ਕੀਤੀ ਆ। ਆ ਮੇਰਾ ਖਿਆਲ ਵੀ ਦਸਵਾਂ ਬਾਰ੍ਹਵਾਂ ਕਰੇਟ ਆ, ਜਦੋਂ ਆ ਦੋ ਕੁ ਵਜੇ ਢਾਹ ਲੱਗੀ, ਉਦੋਂ ਬਾਅਦਾਂ ਮਤਲਬ ਬੰਨ੍ਹ ਬੰਨ੍ਹ ਕੇ ਲਾਈ ਜਾ ਰਹੇ ਆ ਤੇ ਪਾਣੀ ਥੋੜ੍ਹਾ ਜਿਹਾ ਪਿੱਛੇ ਰੁਕਣਾ ਸ਼ੁਰੂ ਹੋ ਗਿਆ। ਸੋ ਹੋਰ ਦੋ ਘੰਟਿਆਂ ਤੱਕ, ਤਿੰਨਾਂ ਘੰਟਿਆਂ ਤੱਕ ਇਹਨਾਂ ਨੇ ਇੱਥੇ ਜਿਹੜੇ ਉਹ ਕਾਬੂ ਪਾ ਲੈਣਾ ਤੇ ਅਗਲੇ ਬੰਨੇ ਜਿੱਦਾਂ ਵਾਹਿਗੁਰੂ ਦੀ ਰਜ਼ਾ ਫੇਰ ਹੋਈ, ਜਿੱਦਾਂ ਸਮੇਂ ਨੇ ਫੇਰ ਮੰਗ ਕੀਤੀ, ਇਹ ਫੇਰ ਤਿਆਰ ਬਰ ਤਿਆਰ ਨੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਗੱਲ ਸਾਰਿਆਂ ਤੱਕ ਪਹੁੰਚ ਜਾਵੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਜਿਹੜੀ ਆ ਇਹ ਸਿਰੇ ਲੱਗ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।